ਹਾਂਜੀ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕੁਆਰ ਗੰਦਲ ਦੇ ਫਾਇਦੇ ਤੇ ਉਹਦੀ ਵਰਤੋਂ ਬਾਰੇ ਦੱਸਾਂਗੇ। ਕੁਆਰ ਗੰਦਲ ਨੂੰ ਐਲੋਵੀਰਾ ਕਰਕੇ ਜਾਣਿਆ ਜਾਂਦਾ, ਬੜਾ ਪਪੂਲਰ ਹੈ ਇਹ। ਇਹਦੇ ਗੁਣ ਬਹੁਤ ਜ਼ਿਆਦਾ, ਆਪਾਂ ਤੁਹਾਨੂੰ ਬਰੀਫ ਦੇ ਵਿੱਚ ਦੱਸਾਂਗੇ ਥੋੜ੍ਹੇ ਜਿਹੇ। ਕੁਆਰ ਗੰਦਲ ਸਾਡੇ ਸਰੀਰ ਲਈ ਬਹੁਤ ਗੁਣਕਾਰੀ ਹੁੰਦੀ ਹੈ ਤੇ ਇਸ ਨੂੰ ਅਸੀਂ ਬਹੁਤ ਤਰੀਕਿਆਂ ਨਾਲ ਵਰਤ ਸਕਦੇ ਹਾਂ। ਇਸ ਦਾ ਅਚਾਰ, ਸਬਜ਼ੀ, ਜੂਸ, ਸ਼ਰਬਤ, ਲੇਪ ਆਦਿ ਕਈ ਤਰੀਕਿਆਂ ਨਾਲ ਪ੍ਰਯੋਗ ਕੀਤਾ ਜਾਂਦਾ ਹੈ। ਸਕਿਨ ਦੇ ਲਈ ਇਹ ਬਹੁਤ ਹੀ ਮੁਫੀਦ ਹੈ, ਪੇਟ ਲਈ ਬਹੁਤ ਚੰਗਾ ਹੈ। ਇਹਦਾ ਜਿਹੜਾ ਗੁੱਦਾ ਕੱਢ ਕੇ ਉਹਨੂੰ ਖਾਧਾ ਵੀ ਜਾ ਸਕਦਾ। ਇਹਨੂੰ ਵਰਤਣ ਦੇ ਲਈ ਪਹਿਲਾਂ ਆਪਾਂ ਨੂੰ ਜੇ ਤਾਂ ਬਾਜ਼ਾਰੋਂ ਲਿਆਂਦੇ ਤਾਂ ਠੀਕ ਹੈ, ਨਹੀਂ ਘਰੋਂ ਜੇ ਤੁਸੀਂ ਕੱਟੇ ਇਹ ਤਾਂ ਇਹਨਾਂ ਨੂੰ ਤੁਸੀਂ ਪਹਿਲਾਂ ਸਾਫ਼ ਪਾਣੀ ਦੇ ਨਾਲ ਧੋ ਲਓ ਤਾਂ ਕਿ ਇਹਦੇ ਤੋਂ ਮਿੱਟੀ ਘੱਟਾ ਲਹਿ ਜਾਵੇ। ਫਿਰ ਇਹਦੇ ਕੰਡਿਆਂ ਵਾਲੇ ਕਿਨਾਰੇ, ਕੰਡੇ ਨੇ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਤਿੱਖੇ ਤਿੱਖੇ ਕੰਡਿਆਂ ਵਰਗੇ ਹੁੰਦੇ ਆ, ਦੰਦੇ ਜਿਹੇ ਹੁੰਦੇ ਆ, ਕੱਟ ਕੇ ਇੱਕ ਪਾਸੇ ਦਾ ਛਿਲਕਾ ਉਤਾਰ ਕੇ ਅਤੇ ਇਹਦਾ ਜਿਹੜਾ ਪਲਪ ਆ ਉਸ ਨੂੰ ਸਿੱਧਾ ਹੀ ਚਮੜੀ ਦੇ ਉੱਤੇ ਅਪਲਾਈ ਕਰ ਸਕਦੇ ਹਾਂ, ਲਗਾ ਸਕਦੇ ਹਾਂ। ਅਗਰ ਕਿਸੇ ਦੀ ਚਮੜੀ ਧੁੱਪ ਕਾਰਨ ਝੁਲਸ ਗਈ ਹੋਵੇ ਤਾਂ ਇਸ ਦਾ ਪਲਪ ਘਸਾਉਣ ਨਾਲ, ਗੁੱਦਾ ਜਿਹਾ ਘਸਾਉਣ ਨਾਲ ਬਹੁਤ ਆਰਾਮ ਮਿਲਦਾ ਅਤੇ ਰੰਗ ਸਾਫ਼ ਹੋ ਜਾਂਦਾ। ਫੋੜੇ ਫਿੰਸੀਆਂ ਨੂੰ ਇਹ ਰੋਕਦਾ। ਚਿਹਰੇ 'ਤੇ ਇਹਨੂੰ ਲਗਾਇਆ ਜਾਵੇ ਤਾਂ ਇਹ ਚਿਹਰੇ ਵਾਸਤੇ ਬਹੁਤ ਹੀ ਵਧੀਆ, ਸਕਿਨ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦਾ। ਅਗਰ ਕਿਸੇ ਦੇ ਚਿਹਰੇ ਉੱਤੇ ਕਿੱਲ ਜਾਂ ਸਾਈਆਂ ਹੋ ਗਈਆਂ ਹੋਣ ਤਾਂ ਰੋਜ਼ ਰਾਤ ਨੂੰ ਉਹਨਾਂ ਉੱਤੇ ਕੁਆਰ ਗੰਦਲ ਦੇ ਗੁੱਦੇ ਦਾ ਲੇਪ ਕਰਕੇ, ਉਹਦਾ ਮਤਲਬ ਜਿਹੜੀ ਜੈਲੀ ਜਿਹੀ ਹੁੰਦੀ ਇਹਦੀ, ਲੇਪ ਕਰਕੇ ਪੈ ਜਾਓ ਅਤੇ ਸਵੇਰੇ ਕੋਸੇ ਪਾਣੀ ਨਾਲ ਧੋ ਲਵੋ। ਕੁਝ ਹੀ ਦਿਨਾਂ ਦੇ ਵਿੱਚ ਕਿੱਲ ਸਾਈਆਂ ਜਿਹੜੀਆਂ ਉਹਨਾਂ ਨੂੰ ਆਰਾਮ ਆ ਜਾਏਗਾ। ਸਰਦੀਆਂ ਦੇ ਮੌਸਮ ਦੇ ਵਿੱਚ ਅਕਸਰ ਅੱਡੀਆਂ ਫਟ ਜਾਂਦੀਆਂ। ਫਟੀਆਂ ਅੱਡੀਆਂ ਉੱਪਰ ਰੋਜ਼ਾਨਾ ਕੁਆਰ ਗੰਦਲ ਦੇ ਗੁੱਦੇ ਦਾ ਜਿਹੜਾ ਲੇਪ ਕਰਨ ਨਾਲ ਉਹ ਜਿਹੜੀਆਂ ਦਰਾੜਾਂ ਜਿਹੀਆਂ ਪੈ ਜਾਂਦੀਆਂ, ਬਿਆਈਆਂ ਕਹਿ ਦਿੰਦੇ ਉਹਨੂੰ ਅਕਸਰ, ਉਹ ਠੀਕ ਹੋ ਜਾਂਦੀਆਂ। ਇਸੇ ਤਰ੍ਹਾਂ ਅਗਰ ਜਿਹੜੇ ਆਪਣੇ ਜੋੜ ਹੈ, ਜਿਵੇਂ ਗੋਡਿਆਂ ਦਾ, ਕੂਹਣੀਆਂ ਦਾ, ਜੇਕਰ ਇੱਥੇ ਇਹ ਗੋਡੇ ਜਾਂ ਕੂਹਣੀਆਂ ਦੇ ਜੋੜਾਂ ਕੋਲੋਂ ਰੰਗਤ ਕਾਲੀ ਪੈ ਜਾਵੇ ਤਾਂ ਉਹਦੇ ਉੱਤੇ ਵੀ ਇਹ ਪਲਪ ਲਾ ਕੇ ਉਸ ਮੈਲ ਨੂੰ ਸਾਫ਼ ਕੀਤਾ ਜਾ ਸਕਦਾ। ਜੇਕਰ ਚਮੜੀ ਜਾਂ ਵਾਲ ਖੁਸ਼ਕ ਹੋਣ ਤਾਂ ਇਸ ਕੁਆਰ ਗੰਦਲ ਦੇ ਪਲਪ ਦਾ, ਉਸ ਜੈਲੀ ਦਾ ਲੇਪ ਰਾਤ ਭਰ ਲਗਾ ਕੇ ਰੱਖੋ ਅਤੇ ਸਵੇਰੇ ਉੱਠ ਕੇ ਧੋ ਲਵੋ। ਬਹੁਤ ਜਲਦੀ ਚਮੜੀ ਅਤੇ ਵਾਲ ਚਮਕਦਾਰ, ਮੁਲਾਇਮ ਅਤੇ ਨਮੀਯੁਕਤ ਹੋ ਜਾਣਗੇ। ਅਗਰ ਕਿਸੇ ਦੇ ਭਰਵੱਟੇ ਵਿਰਲੇ ਅਤੇ ਕਮਜ਼ੋਰ ਹਨ ਤਾਂ ਵੀ ਕੁਆਰ ਗੰਦਲ ਦਾ ਪ੍ਰਯੋਗ ਕਰਕੇ ਉਹਨਾਂ ਨੂੰ ਸੰਘਣੇ ਅਤੇ ਮਜ਼ਬੂਤ ਕੀਤਾ ਜਾ ਸਕਦਾ ਹੈ।
ਚਮੜੀ ਰੋਗਾਂ ਦੇ ਵਿੱਚ ਖਾਣ ਵਿੱਚ ਵੀ ਇਹ ਬਹੁਤ ਫਾਇਦੇਮੰਦ ਹੈ ਅਤੇ ਇਹਨੂੰ ਅਪਲਾਈ ਕਰਨ ਦੇ ਵਿੱਚ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਚਮੜੀ ਰੋਗਾਂ ਜਿਵੇਂ ਐਗਜ਼ੀਮਾ, ਦਾਦ ਵਗੈਰਾ ਉੱਤੇ ਕੁਆਰਗੰਦਲ ਦਾ ਲੇਪ ਕਰਨ ਨਾਲ ਆਰਾਮ ਮਿਲਦਾ, ਠੰਡਕ ਮਿਲਦੀ, ਖਾਸ ਕਰਕੇ ਗਰਮੀ ਦੇ ਮੌਸਮ ਦੇ ਵਿੱਚ। ਇਹਦਾ ਜੂਸ ਸਾਡੇ ਪਾਚਨ ਪ੍ਰਣਾਲੀ ਨੂੰ ਬਹੁਤ ਹੀ ਇੰਪਰੂਵ ਕਰਦਾ ਹੈ, ਡਾਈਜੈਸ਼ਨ ਸਿਸਟਮ ਵਾਸਤੇ ਬਹੁਤ ਹੀ ਇਹ ਮੁਫੀਦ ਹੈ ਅਤੇ ਕਬਜ਼ ਵਰਗੇ ਰੋਗ ਤੋਂ ਇਹ ਛੁਟਕਾਰਾ ਦਿਵਾਉਂਦਾ। ਨਾਲ ਇਹਦੇ ਵਿੱਚ ਜਿਹੜੇ ਮਿਨਰਲ ਹੈ, ਉਹ ਆਪਣੇ ਸਰੀਰ ਨੂੰ ਮਿਲ ਜਾਂਦੇ ਆ। ਸਬਜ਼ੀ ਦੇ ਰੂਪ ਦੇ ਵਿੱਚ ਇਹਨੂੰ ਅਕਸਰ ਪੁਰਾਣੇ ਸਮੇਂ ਤੋਂ ਖਾਧਾ ਜਾ ਰਿਹਾ ਹੈ, ਅਚਾਰ ਵੀ ਇਹਦਾ ਬਣ ਜਾਂਦਾ। ਉਂਝ ਤੁਸੀਂ ਇੱਕ ਬਰਫੀ ਦੇ ਪੀਸ ਜਿੰਨਾ ਹਿੱਸਾ ਇਹਦਾ ਟੁਕੜਾ ਕੱਟ ਕੇ ਜੇਕਰ ਤੁਹਾਡੇ ਗਮਲੇ ਦੇ ਵਿੱਚ ਘਰੇ ਲਗਾਇਆ ਹੋਇਆ ਤਾਂ ਇਹਨੂੰ ਖਾਂਦੇ ਰਹੋ। ਪੇਟ ਵਾਸਤੇ ਤਾਂ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਨਾਲ ਹੀ ਚਮੜੀ ਦੇ ਉੱਪਰ ਅਪਲਾਈ ਕਰ ਸਕਦੇ ਹਾਂ, ਚਿਹਰੇ ਦੇ ਉੱਪਰ, ਵਾਲਾਂ ਦੇ ਉੱਪਰ, ਅਤੇ ਇਹਦਾ ਕੋਈ ਵੀ ਕਿਸੇ ਕਿਸਮ ਦਾ ਨੁਕਸਾਨ ਨਹੀਂ। ਜਿਹੜੀਆਂ ਬਾਜ਼ਾਰ ਦੇ ਵਿੱਚੋਂ ਲੈ ਕੇ ਕੋਈ ਕੈਮੀਕਲ ਵਾਲੀਆਂ ਕਰੀਮਾਂ ਵਗੈਰਾ ਲਗਾਉਂਦੇ ਆਪਾਂ, ਸਨਸਕਰੀਨ ਲਾ ਲਓ ਜਾਂ ਵੈਸੇ ਕੋਈ ਫੇਸ 'ਤੇ ਆਪਾਂ ਜਾਂ ਮਹਿੰਗੇ ਤੋਂ ਮਹਿੰਗੇ ਸ਼ੈਂਪੂ ਵਰਤਦੇ ਹਾਂ, ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਹੈਗਾ, ਕਿਉਂਕਿ ਉਹਨਾਂ ਦੇ ਵਿੱਚ ਕੈਮੀਕਲ ਪਏ ਹੁੰਦੇ ਆ। ਇਹ ਨੈਚੁਰਲ ਚੀਜ਼ ਹੈ। ਉਂਝ ਵੀ ਜਿਹੜੀ ਚੀਜ਼ ਨੂੰ ਆਪਾਂ ਖਾ ਨਹੀਂ ਸਕਦੇ, ਉਹਨੂੰ ਆਪਾਂ ਚਮੜੀ ਦੇ ਉੱਤੇ ਲਗਾ ਵੀ ਨਹੀਂ ਸਕਦੇ। ਜਿਹੜੀ ਚੀਜ਼ ਖਾਧੀ ਜਾ ਸਕਦੀ ਹੈ, ਉਹਨੂੰ ਚਮੜੀ ਦੇ ਉੱਤੇ ਅਪਲਾਈ ਵੀ ਕੀਤਾ ਜਾ ਸਕਦਾ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ। ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ, ਸ਼ੁਕਰੀਆ।